ਮੈਨੂੰ ਪਤਾ,
ਕਰ ਕਿੰਨੇ ਕਰਨੀ ਹੈ?
ਸਾਰਾ ਕੁਝ ਜਾਣਦਾ।
ਕਿੰਨੇ ਕਰਨੀ ਬੋਲ।
ਤੈਨੂੰ ਵੀ ਜਾਣਦਾ, ਰਾਜੂ ਨੂੰ ਵੀ ਜਾਣਦਾ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੇ ਨੂੰ ਕਰਨੀ ਬਾਈ?
ਤੂੰ ਕਰਦੇ ਕਿੰਨੇ ਦੀ ਹੈਗੀ ਹੈ? ਹੁਣ ਤੂੰ ਨਹੀਂ ਆਣਾ।
9 ਕੇ 9.5 ਕਰਨਾ ਹੋਰ ਕਿੰਨਾ ਕਰੇਗਾ? ਕਿੰਨੇ ਦੀ ਫਿਰ?
17,000 ਮੰਗਿਆ, 16 ਹੀ ਦੇ ਦੂੰ।
ਨਹੀਂ, 16,000 ਤਾਂ ਬਾਹਲਾ ਬਾਈ ਯਾਰ। ਕਾਪੀ ਦੀ ਕਰਨਾ 10,000 ਲਿਖ ਲੈ ਹੁੰਦੀ ਤਾਂ ਹੈ ਹੁਣ ਦੇ। ਹੋਰ ਕਿੰਨੇ ਦੀ ਹੈ ਫਿਰ ਉਹ?
ਤੈਨੂੰ ਦੱਸਦਾ ਯਾਰ।
ਤੂੰ ਪੱਕਾ ਜਰਾ ਪਾ, ਪੱਕਾ ਜਰਾ ਪੱਕਾ ਪੱਕਾ। ਹਾਂ ਜਾਂ ਨਾ? ਨਿਬੇੜ ਦੇਣਾ।
16 ਦੀ ਕਹਿ ਤੈਨੂੰ।
ਹਾਂ, 16 ਦੀ ਕਿਹਾ।
ਠੀਕ ਹੈ, 15.5 ਹੀ ਦੇ ਦੇ।
ਹਾਂ ਬੱਤੇ
ਦਿੰਦਾ ਨੀ।
ਦਿੰਦਾ ਨੀਗਾ, ਪੜਤਾ ਨਹੀਂ ਪੈਂਦਾ। ਕੀ ਗੱਲ
ਓਏ ਤੈਨੂੰ ਦੱਸਦਾ।
ਫਿਰ? ਜਾਇਜ਼ ਆ ਵਜਨ ਤੇਰਾ ਕੀ ਹੈ? ਇੱਕੋ ਵਾਲਾ ਹਾਂ ਜਾਂ ਨਾ ਆਰ ਪਾਰ ਵਾਲਾ।
15 ਵਾਲਾ।
ਚੱਲ ਯਾਰ, ਕੋਸ਼ਿਸ਼ ਕਹੀ ਜਾਵੇ 11 ਨਹੀਂ ਆਉਂਦੇ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। 10.5 ਦੀ ਨਹੀਂ ਦਿੰਦਾ ਇਹ।
ਉਹ ਨਹੀਂ
ਬੱਕਰੀ ਚੰਗੀ ਹੈ। 11,000 ਰੁਪਏ ਯਾਰ।
ਨਹੀਂ, ਤੈਨੂੰ ਦੱਸਦਾ।
ਕਿੰਨੇ ਨੂੰ ਪਾਉਣਾ ਹੋਰ? ਆਰ ਪਾਰ, ਆਰ ਪਾਰ ਜਮਾ ਜਮਾ ਹੀ ਕਹਿੰਦੇ।
ਆਰ ਪਾਰ ਦੱਸਦਾ ਤੈਨੂੰ। ਆਰ ਪਾਰ ਮੈਨੂੰ ਕਰੀ ਤੂੰ, ਆਰ ਪਾਰ ਤੂੰ ਕਰ।
ਤੈਨੂੰ ਮੈਂ 11,000 ਕਹਿੰਦਾ ਯਾਰ।
ਆਹੋ, 11 ਫਿਰ
9 ਲਾਇਆ, 9.5 ਲਾਇਆ, 10 ਲਾਇਆ, ਫਿਰ 11 ਕਾ 10.5 ਦੀ ਮੰਗਦਾ, ਮੈਂ 11 ਦੀ ਕਹਿੰਦਾ।
ਦੰਦਾ ਨਹੀਂ ਫਿਰ।
ਹੋਰ ਕਿਵੇਂ ਕਰਾਂ?
ਨਹੀਂ।
ਚਲੋ ਚਲੋ, 11 ਦੀ ਹੁੰਦੀ ਹੈ।
ਉਹ ਨਹੀਂ ਵੀਰਾ, ਤਾਂ ਉਦੋਂ ਦੱਸਦਾ ਏਦਾਂ।
ਕਿੰਨੀ ਦੀ ਹੁੰਦੀ ਯਾਰ? ਪੱਕਾ ਕਿੰਨੇ ਦੀ ਹੈ? ਪੱਕਾ ਕੱਲੀ ਤੋਰ ਕੇ ਖਾ ਦੇ, ਕੱਲੀ
ਲੈ ਆ ਬੜੀ ਪੱਠਾ ਹੋਈ। ਲੈ
ਤੋਰ ਕੇ ਖਾ ਦੇ ਇਹਨੂੰ।
ਆ ਯਾਰ।
ਚੱਲ ਚੱਲ ਲੰਮੀ ਇੱਧਰ ਸਾਈਡ ਤੇ ਹੋਇਆ ਕਰ।
ਖਰਚਾ।
ਸਹੀ ਆ ਵੀ। ਠੀਕ ਹੈ, ਬੋਲੋ ਜੀ। ਕਿੰਨੇ ਕਿੰਨੇ ਦੀ, ਕਿੰਨੇ ਦੀ ਹੈ?
ਮੈਂ ਤਾਂ ਬੋਲ ਪਿਆ। ਤੈਨੂੰ 15 ਦੀ ਹੈ ਯਾਰ, ਹੋਰ 150 ਘੱਟ ਕਰ ਦੂੰ।
ਸੁਣ ਲਿਆ ਮੈਂ ਜੇ 15 ਦੀ 150 ਵਿੱਚ ਕਿਸ ਤਰ੍ਹਾਂ ਪਿੱਛੋਂ ਮੈਂ ਛੱਡਦਾ ਸੀ ਯਾਰ। 150 ਪਿੱਛੋਂ ਮੈਂ ਛੱਡਦਾ ਸੀ। ਤੂੰ ਪੱਕਾ ਜਿਹਾ ਮੁੱਲ ਦੱਸ ਦੇ, ਮੈਂ ਵੇਚ ਦਿਆਂ।
ਵੇਚਦੇ ਤੈਨੂੰ ਅਖੀ ਨਾ, ਤੂੰ ਰੋਜ਼ ਹੀ ਵੇਚਦਾ ਕਿ ਅੱਜ ਨਵੀਂ ਵੇਚਦਾ?
ਹਾਂ, 11.5 ਹੀ ਕਰ ਦੇਣਾ।
ਨਹੀਂ, ਕੰਨ ਦੇ ਤਾਂ ਤਾਂ ਉਹ ਹੈ।
ਕੰਨ ਤਾਂ ਹੈਗਾ ਪੱਟਿਆ, ਕੰਨ ਤਾਂ ਹੈਗਾ, ਇਹ ਤਾਂ ਪ੍ਰੋਬਲਮ ਹੈਗੀ। ਹਾਂ, ਕੰਨ ਦੀ ਪ੍ਰੋਬਲਮ।
ਇਹਦਾ ਤਾਰ ਪਈ ਹੋਈ ਆ, ਤਾਰ ਪਈ ਹੋਈ ਆ।
ਤਾਰ ਪਈ ਹੋਈ ਸੀ।
ਇਹ 17,000।
11.5 ਦੀ ਹੈ।
ਨਹੀਂ।
ਕਿੰਨੇ ਦੀ ਕਰਕੇ ਹੁਣ ਖਿੱਚਦੇ ਹੁਣ ਜਿਹੜੇ ਉਹ ਸੌਦਾ ਤਾਂ ਹੀ ਹੋਊਗਾ ਹੁਣ।
ਓਏ ਤੂੰ ਮੈਨੂੰ ਸਿੱਟੀ ਜਾਂਦਾ, ਉਹਨੂੰ ਵੀ ਤਾਂ ਕਰਦਾ ਨਹੀਂਗਾ। ਮੈਨੂੰ ਸਿੱਟ ਕੇ ਹੋਊਗਾ।
ਹਾਂ,
ਮੈਂ 15,000 ਕਹਿੰਦਾ।
14.5 ਕਿਹਾ ਬਈ ਯਾਰ, ਭੁੱਲ ਗਿਆ।
ਲੈ 14.5, 14.5 ਦੇ ਦੇ ਯਾਰ ਲੈ ਤੇਰੇ।
12,000 ਤੈਨੂੰ ਕਿਹਾ, 12,000 ਨੂੰ ਪੂਰੀ ਪਾ।
ਉਹ ਨਹੀਂ।
ਹਾਂ ਬਾਈ ਸੱਤੇ, 12,000 ਬੋਲਦੇ ਆ, 14.5 ਕਹਿ ਰਿਹਾ ਬੋਲ। ਦੇਖ ਭਰਾ, 12,000 ਦੀ ਪਾ ਦੇ। 1000 ਰੁਪਏ ਜਮਾ ਹੋ ਜਾਣ ਦੇ।
ਹੁੰਦੀ ਨਹੀਂ।
ਚੰਗਾ, ਦੇਖ ਲਾ। ਹਾਂ ਜੀ, ਆ ਕੱਪੜੇ।
ਫਾਇਦਾ ਕਰਾ ਦੇ। ਮੈਂ ਤਾਂ 16 ਆਖਿਆ, ਮੈਂ 16 ਮੰਗਦਾ।
ਹਾਂ ਦੱਸ।
ਆ ਤਿੰਨੇ ਸੂਣ ਵਾਲੀਆਂ ਯਾਰ, ਗੱਭਣਾਂ ਨੇ ਤਿੰਨੇ।
16,000 ਰੁਪਏ ਨਾ। ਪਸੰਦ ਕਿਤਨੀ ਹੈ, ਇੱਕ ਕਿ ਦੋ?
10,000 ਬਤਾਏ। 10 ਹੀ ਨਹੀਂ।
ਇੱਕ। ਤੂੰ ਕਿੰਨਾ ਕਹਿੰਦਾ? 16 ਕਹਿੰਦਾ?
ਹਾਂ।
16 ਬਾਹਲਾ ਫਿਰ ਤੇਰਾ ਯਾਰ ਬਾਈ।
ਇਹ 10 ਕਹਿੰਦਾ ਲੈ।
ਹੈ ਆ ਵਾਹ ਵੀ ਲੰਮੇ ਪਿਓਰ ਮੀਟਰ ਹੈ ਨਹੀਂ ਪਿਓਰ। ਹੂੰ ਹੋਰ ਕਿਵੇਂ ਕਰਦੀ ਬੋਲ, ਹੋਰ ਕਿਵੇਂ ਕਰਦੀ?
ਬਾਲ ਤੱਕ ਕਰਾ ਦੇ।
10.5 ਲੈ ਯਾਰ, 10.5। ਹੋਰ ਕਿੰਨੇ? ਬੋਲ ਬੋਲ ਬੋਲ।
ਉੱਥੋਂ ਹੋ ਰਹਾ 500-400 ਇਧਰ ਉਧਰ ਕਰਦੇ।
ਫਿਰ 11 ਹੀ ਫੜਾ।
ਨਹੀਂ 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 ਯਾਰ, ਨਹੀਂ ਹੋਣੀ।
ਫੜ ਪਿੱਛੇ, ਫੜ ਜਾ ਪਿੱਛੇ, ਫੜ ਜਾ ਪਿੱਛੇ। ਛੱਡ ਦੇ, ਛੱਡ ਦੇ। ਜੈ ਜੈ
11।
ਉਹ ਜੈ ਜੈ, ਜਿਹੀ ਤੇਰੀ ਬੱਕਰੀ ਸ਼ਕਲ ਹੈ, ਜਿਹੀ ਜੀ ਹੈਗੀ ਆ, ਉਹਨੇ ਰੁਪਈਆ ਮੁੱਲ ਪਾਈ ਜਾਣਾ ਮੈਂ ਕੋਈ ਹਾਂ ਜਦ ਪਿਆਰ ਸੌਦਾ ਹੈ, 11,000 ਰੁਪਏ ਲਿਖਾ, ਲਿਖਾ।
ਨਹੀਂ ਹੋਣੀ ਬਾਈ, ਸਹੀ ਰੇਟ।
ਜੇ ਲਿਖਾਉਣਾ ਤਾਂ ਕੋਈ ਸੌਦਾ ਨਹੀਂ। 11,000 ਦੀ ਕਰਨਾ। ਬੋਲ ਬੋਲ, ਹੋਰ ਕੀ ਵਿਚਾਰ ਹੈ ਹੁਣ?
ਨਹੀਂ।
ਕੀ ਵਿਚਾਰ ਹੈ ਹੁਣ?
14 ਦੇਖੋ।
14 ਸੁਣੀ ਜਾਣਾ, ਘੰਟਾ ਹੋ ਗਿਆ। ਹਾਂ ਨਵੇੜੀ।
13 ਨਹੀਂ।
13 ਦਸ ਭਾਈ, ਹਾਂ ਜਾਣਾ 13, 11 ਬੋਲ ਦਿਆ। ਵੇ ਗੱਬਣ ਹੈ, ਗੱਬਣ ਹੈ, ਗੱਬਣ ਹੈ, ਗਰੰਟੀ में है। ਅਗਰ ਖਾਲੀ ਹੋਈ ਤਾਂ ਵਾਪਸ ਕਰੇਗਾ ਬਈ? ਪੱਕੀ ਗੱਲ ਹੈ। ਕਿਹੜਾ ਪਿੰਡ ਹੈ?
ਰਾਮਾ।
ਰਾਮਾ ਮੰਡੀ।
ਹਾਂ, ਪਿੰਡ ਚ ਰਹਿੰਦੇ ਆਪਾਂ।
11 13, 2000 ਦਾ ਅੰਤਰ ਹੈ।
ਕੱਢ ਫਰਕ ਫਿਰ।
ਲੈ ਨਿਕਲ ਗਿਆ, ਫੜ। 11,500 ਹੁਣ ਬੋਲੀ ਨਾ, 1 ਰੁਪਿਆ ਵੱਧ ਨਹੀਂ ਦੇਣਾ। ਬੋਲ, ਲੈ ਪੈਸੇ ਦੇ, ਲੈ ਪੈਸੇ ਦੇ।
ਪੂਰੇ ਦੀ ਕਰਾ ਦੇ, ਪੂਰੇ। ਨਾ ਨਾ ਨਾ,
ਬਸ ਆਹ ਸਾਰੇ ਬੰਦੇ ਕਹੀ ਜਾਂਦੇ ਇਹਨਾਂ ਨੇ ਕੁਛ ਲੈਣਾ ਹੈ?
ਪੂਰੇ ਦੀ ਕਰਾ ਦੇ। ਮੈਂ ਉਹਨੂੰ ਪੁੱਛਿਆ ਵੀ ਨਹੀਂ।
ਉਹ ਇਹਨਾਂ ਨੇ ਕੀ ਲੈਣਾ ਹੈ?
ਓਏ, ਉਹਨੂੰ ਦੂਜੇ ਨੂੰ ਪੁੱਛਿਆ ਵੀ ਨੀ, ਪੂਰੇ ਦੀ ਕਰਾਈ ਮੈਂ ਹੁਣ ਆਪੇ ਚੱਕਰ।
ਉਹ ਐ ਨਾ ਕਰ, ਪੂਰਾ ਪੂਰਾ ਨਹੀਂ ਹੋਣਾ ਸਾਡੇ। ਉਹ ਕਹਿ ਮੈਂ ਪੁੱਛਿਆ ਨਹੀਂ ਗਾਹਕ ਨੂੰ। 11 ਨੇ 11.5 ਬੋਲਦੇ ਮੈंने ਯਾਰ, ਮੇਰੀ ਬਾਤ ਰੱਖ ਦੇ ਬਸ। ਛੱਤੇ, ਉਹ ਛੱਤੇ, ਉਰੇ ਉਰੇ ਯਾਰ, ਕੋਈ ਗੱਲ ਨਹੀਂ ਯਾਰ। ਉਹ ਥਾਣੇਦਾਰ 100 ਸੋਟੀ ਮਾਰੇ, ਸਿਪਾਹੀ ਇੱਕ ਵੀ ਨਹੀਂ ਮਾਰ ਸਕਦਾ। ਸਾਡਾ 500 ਵੱਧ ਲੱਗਦਾ ਹੈ।
ਉਹ ਲਿਖਾਈ ਕਰਾਉਣ
ਆ ਬੱਕਰੀ ਤੇ ਦਿਖਾ ਚੰਗੀ ਤਰ੍ਹਾਂ, ਦਿਖਾ ਬੱਕਰੀ ਚੰਗੀ ਤਰ੍ਹਾਂ।
ਲੈ ਲੈ ਦੇ।
ਆ ਜੀ ਬੱਕਰੀ ਰਣਜੀਤ ਸਿੰਘ ਆ ਦੇ। ਹਾਂ ਹਾਂਜੀ, ਇਹਦਾ 11.5 ਹੋ ਗਿਆ ਜੀ।
ਕਿੰਨੇ ਦਾ ਸੌਦਾ ਇੱਕ ਵਾਰ? 11,500 ਦਾ।
ਹਾਂਜੀ।
ਠੀਕ ਹੈ ਜੀ। ਇਹ ਵੀ ਆਪਣੇ ਉਹਨੇ ਲੈਤੇ ਆ ਸਤਿਆਨਾਰਾਇਣ ਨੇ।
ਹਾਂ, ਛੱਤੇ ਨਾਰਾਇਣ ਦੇ ਰਾਜਸਥਾਨ। ਹਾਂਜੀ, ਅਜਮੇਰ ਸ਼ਰੀਫ।
ਠੀਕ ਹੈ ਜੀ। ਲੋ ਵੀ ਦੋਸਤੋ, Maur Bakra Mandi ਤੇ ਖੜੇ ਆਪਾਂ, ਜੋ ਕਿ ਹਰ ਵੀਰਵਾਰ ਲੱਗਦੀ ਹੈ ਜੀ। ਤੇ ਬਾਈ ਜੀ ਆਪਣੇ ਰਾਜਸਥਾਨ ਤੋਂ ਆਉਂਦੇ ਆ ਹਰ ਮੰਡੀ ਤੇ, ਜੋ ਕਿ 40 ਤੋਂ 45 ਬੱਕਰੀਆਂ ਪੱਠਾਂ ਖਰੀਦਦੇ ਆ, ਦੋ ਦੰਦੀਆਂ ਤੇ ਖੀਰੀਆਂ। ਕਿਸੇ ਵੀ ਦੇ ਕੋਲੇ ਇਸ ਤਰ੍ਹਾਂ ਦਾ ਮਾਲ ਹੋਵੇ ਤਾਂ ਬਾਈ ਜੀ ਮੰਡੀ ਤੇ ਲੈ ਕੇ ਜ਼ਰੂਰ ਪਹੁੰਚਿਆ ਕਰੋ।
ਉਹੀ ਮੈਂ
ਹਾਂਜੀ, ਨਾਮ ਛੱਤੇ ਨਾਰਾਇਣ, ਅਜਮੇਰ ਸ਼ਰੀਫ।
ਠੀਕ ਹੈ ਜੀ।
ਫਿਰ
ਠੀਕ ਹੈ ਜੀ।
ਹਰ ਸੋਮਵਾਰ, ਹਰ ਵੀਰਵਾਰ ਦੀ ਮੰਡੀ ਲੱਗਦੀ ਹੈ, ਮੌੜ ਮੰਡੀ ਹਰ ਵੀਰਵਾਰ ਦੀ ਲੱਗਦੀ ਹੈ।
ਵੀਰਵਾਰ। ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਦੁੱਗੀਆਂ, ਚੌਗੀਆਂ, ਪੱਠਾਂ, ਬੱਕਰੇ ਲੈ ਕੇ ਆਓ।
ਨਹੀਂ, ਉਰੇ ਤੇ ਮੈਂ ਕਿਹਾ ਮੈਂ ਤਾਂ ਬਾਹਰ ਗਿਆ। ਮੈਂ ਆਇਆ ਸੀ, ਇਹ ਬੁੜੀਆਂ ਕਹਿੰਦੀਆਂ ਭਰਨਾ ਨਹੀਂ, ਖਾਲੀ ਹੈ ਨਹੀਂ।
ਬਹੁਤ ਮਿਹਰਬਾਨੀ।
ਠੀਕ ਹੈ ਜੀ।
ਲੋ ਲੱਕੜੀ ਬੱਕਰੀ।